ਅ, ਸਤਿ ਸ੍ਰੀ ਅਕਾਲ ਜੀ। ਮੈਂ ਸਾਰੇ ਆਪਣੇ ਪ੍ਰੈਸ ਤੋਂ ਆਏ ਭਰਾ ਤੇ ਭੈਣਾਂ ਦਾ thanks ਕਰਦਾ ਕਿ ਉਹ ਆਏ। ਥੋੜਾ ਸ਼ਾਰਟ ਨੋਟਿਸ ਤੇ ਤੁਹਾਨੂੰ ਬੁਲਾਇਆ, ਬਟ ਇਹ ਇੰਪੋਰਟੈਂਟ ਇਨਫੋਰਮੇਸ਼ਨ ਹੈ ਜਿਹੜੀ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ ਲੁਧਿਆਣੇ ਦੇ ਬਾਰੇ। ਦੇਖੋ, ਅਸੀਂ ਲੁਧਿਆਣੇ ਨੂੰ ਚਮਕਦਾ ਦੇਖਣਾ ਚਾਹੁੰਦੇ ਹਾਂ ਰਾਤ ਵੇਲੇ ਵੀ, ਔਰ ਅ, ਉਹਦੇ ਨਾਲ ਲਾਅ ਐਂਡ ਆਰਡਰ, ਸੇਫਟੀ, ਹਰ ਚੀਜ਼ ਨੂੰ, ਟ੍ਰੈਫਿਕ ਨੂੰ ਦੇਖਦੇ ਹੋਏ ਅਸੀਂ ਹੁਣ ਇਹ ਫੈਸਲਾ ਕੀਤਾ ਹੈ ਕਿ ਜਿੰਨੀਆਂ ਸਟਰੀਟ ਲਾਈਟਸ ਲੱਗੀਆਂ ਹੋਈਆਂ, ਉਹ ਲੱਗ ਗਈਆਂ, ਪਾਸਟ ਵਿੱਚ ਲੱਗ ਚੁੱਕੀਆਂ। ਹੁਣ ਅਸੀਂ ਬਿਆਸੀ ਸੌ ਐਕਸਟਰਾ ਸਟਰੀਟ ਲਾਈਟਸ ਇਕੱਤੀ ਮਾਰਚ ਤੱਕ ਲਗਾ ਰਹੇ ਹਾਂ, ਅੱਠ ਹਜ਼ਾਰ ਦੋ ਸੌ ਨਿਊ ਸਟਰੀਟ ਲਾਈਟਸ। ਔਰ ਮੇਰੀ ਇਹ ਰਿਕੁਐਸਟ ਹੈ ਸਾਰੇ ਭਰਾਵਾਂ ਤੇ ਭੈਣਾਂ ਨੂੰ, ਸਾਰੇ ਲੁਧਿਆਣਵੀ ਭਰਾਵਾਂ ਤੇ ਭੈਣਾਂ ਨੂੰ ਕਿ ਹਰ ਸਟਰੀਟ ਲਾਈਟ ਦੇ ਉੱਤੇ ਇੱਕ ਟੋਲ ਫ੍ਰੀ ਨੰਬਰ ਲਿਖਿਆ ਹੋਇਆ। ਜੇ ਕੋਈ ਵੀ ਸਟਰੀਟ ਲਾਈਟ ਖਰਾਬ ਹੁੰਦੀ ਹੈ ਜਾਂ ਉਹਨਾਂ ਨੂੰ ਲੱਗਦਾ ਖਰਾਬ ਹੈ, ਉਸ ਟੋਲ ਫ੍ਰੀ ਨੰਬਰ ਤੇ ਦੱਸ ਦੇਣ ਔਰ ਅਠਤਾਲੀ ਘੰਟਿਆਂ 'ਚ ਉਹ ਲਾਈਟ ਠੀਕ ਹੋਏਗੀ। ਜੇ ਨਹੀਂ ਠੀਕ ਹੋਏਗੀ, ਜਿਹੜੇ ਕੰਸਰਨਡ ਆਫੀਸਰ ਹੈ ਜਾਂ ਕੰਸਰਨਡ ਕੰਟਰੈਕਟਰ ਹੈ, ਉਹਨਾਂ ਤੇ ਐਕਸ਼ਨ ਲਿੱਤਾ ਜਾਏਗਾ। ਔਰ ਦੂਜੀ ਗੱਲ ਇਹ ਹੈ ਕਿ ਅ, ਉਹ ਉਹ ਟੋਲ ਫ੍ਰੀ ਨੰਬਰ ਵੀ ਮੈਂ ਤੁਹਾਡੇ ਥਰੂ ਲੋਕਾਂ ਨੂੰ ਦੱਸਣਾ ਚਾਹੂੰਗਾ। ਅਮ, ਹੈਗਾ ਸੀ ਨਾ? ਹਾਂਜੀ, ਟੋਲ ਫ੍ਰੀ ਨੰਬਰ ਹੈਗਾ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਦੋ ਇੱਕ ਚਾਰ ਅੱਠ ਚਾਰ ਅੱਠ ਚਾਰ ਅੱਠ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਇੱਕ ਅੱਠ ਜ਼ੀਰੋ ਜ਼ੀਰੋ ਇੱਕ ਦੋ ਇੱਕ ਚਾਰ ਅੱਠ ਚਾਰ ਅੱਠ ਚਾਰ ਅੱਠ। ਔਰ ਜੇ ਸਾਡੇ ਕਿਸੇ ਵੀ ਭਰਾ ਭੈਣ ਨੂੰ ਲੱਗਦਾ ਹੈ ਕਿ ਇਹ ਇਕੱਤੀ ਮਾਰਚ ਤੱਕ ਵੇਟ ਕਰ ਲੈਣ, ਕਿਉਂਕਿ ਇਹ ਲਾਈਟਾਂ ਲੱਗ ਰਹੀਆਂ, ਜੇ ਇਕੱਤੀ ਮਾਰਚ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਇੱਥੇ ਵੀ ਲਾਈਟ ਲੱਗਣੀ ਚਾਹੀਦੀ ਸੀਗੀ, ਇੱਥੇ ਹਨੇਰਾ ਹੈ, ਜਾਂ ਇੱਥੇ ਜਦੋਂ ਸਾਡੇ ਅਹ, ਭੈ ਭੈਣਾਂ ਬੱਚੇ ਇਕੱਲੇ ਜਾਂਦੇ ਆ ਤਾਂ ਸੇਫ ਨਹੀਂ ਹੈ, ਅਸੀਂ ਉੱਥੇ ਵੀ ਲਾਈਟਾਂ ਲਗਾਵਾਂਗੇ। ਪੂਰਾ ਲੁਧਿਆਣੇ 'ਚ ਕੋਈ ਡਾਰਕ ਸਪੌਟ ਨਹੀਂ ਰਹੇਗਾ ਜਿੱਥੇ ਲਾਈਟ ਨਹੀਂ ਲੱਗੀ ਹੋਏਗੀ। ਔਰ ਅਸੀਂ ਜੋ ਲੋਕੀ ਕਹਿਣਗੇ, ਤੁਸੀਂ ਆਪਣੇ ਇਲਾਕੇ ਦੇ ਕਾਉਂਸਲਰਾਂ ਨੂੰ ਕਹਿ ਦਿਓ, ਉਹ ਕਹਿ ਦੇਣ। ਮੈਂ ਸਾਰੇ ਕਾਉਂਸਲਰਾਂ ਨੂੰ ਵੀ ਰਿਕੁਐਸਟ ਕਰਦਾ, ਚਾ- ਸਾਡੀ ਪਾਰਟੀ ਦੇ ਹੈ, ਦੂਜੀ ਪਾਰਟੀ ਦੇ ਹੈ, ਕੋਈ ਅਹ, ਜਿੱਤੇ ਹੋਏ ਭਰਾ ਹੈ, ਕੋਈ ਜਿਨ੍ਹਾਂ ਨੇ ਟਫ ਫਾਈਟ ਕੀਤੀ, ਜਿਹੜੇ ਕੋਈ ਵਾਰਡ ਇੰਚਾਰਜ ਹੈ, ਮੈਂ ਸਾਰਿਆਂ ਨੂੰ ਕਹੂੰਗਾ ਸਾਨੂੰ ਅਹ, ਇਹਦੇ ਬਾਰੇ ਦੱਸਣ ਕਿ ਕਿੱਥੇ ਕਿੱਥੇ ਲਾਈਟ ਲੱਗਣੀ ਹੈ। ਇਹ ਸਟਾਰਟ ਹੈ ਬਿਆਸੀ ਸੌ ਲਾਈਟਾਂ ਦਾ, ਇਹ ਐਂਡ ਨਹੀਂ ਹੈ। ਜਿੰਨੀਆਂ ਲੋੜ ਹੋਣਗੀਆਂ ਲੁਧਿਆਣੇ ਵਿੱਚ, ਉਹ ਲਾਈਟਾਂ ਲੱਗਣਗੀਆਂ। ਹੁਣ ਤੁਸੀਂ
ਸਰ, ਇਹ ਕਿਹੜੇ ਫੰਡ ਚੋਂ ਲੱਗਣੀ ਹੈ ਲਾਈਟਾਂ?
ਇਹ ਜੀ ਇੱਕ ਤਾਂ ਦੇਖੋ, ਅਹ, ਸਾਡਾ ਇਹਨਾਂ ਨਾਲ ਐਗਰੀਮੈਂਟ ਹੈ ਕੰਪਨੀਆਂ ਨਾਲ ਕਿ ਉਹ, ਹਾਂਜੀ, ਜਿਹੜੇ ਪ- ਜਿਹੜੇ ਇਹ ਲਗਾਉਣਗੇ, ਜਿੰਨੀ ਸਾਨੂੰ ਸੇਵਿੰਗ ਹੋਏਗੀ ਕਾਰਪੋਰੇਸ਼ਨ ਨੂੰ ਉਹਦੇ 'ਚ ਦੇਣਗੇ।
ਬਾਕੀ ਫੰਡ ਦੀ ਕੋਈ ਕਮੀ ਨਹੀਂ ਹੈ, ਚਾਹੇ ਉਹ ਕਾਰਪੋਰੇਸ਼ਨ ਦੇ ਫੰਡਸ ਤੋਂ ਲੱਗਣ, ਚਾਹੇ ਉਹ ਕੰਪਨੀ ਲਗਾਵੇ, ਚਾਹੇ ਜੇ ਲੋੜ ਪਈ ਕਿਤੇ ਮੈਂ ਆਪਣੇ MP ਲੈਡ ਫੰਡਸ ਵੀ ਖਰਚੂਗਾ, ਬਟ ਪੈਸਿਆਂ ਦੀ ਕੋਈ ਕਮੀ ਨਹੀਂ। ਸਰਕਾਰ ਸਰਕਾਰ ਨੂੰ ਜਿੰਨੀ ਲੋੜ ਹੋਏਗੀ ਇਸ ਕੰਮ ਲਈ, ਉਹ ਪੈਸੇ ਲੱਗਣਗੇ।
ਸਰ, ਛੇ ਹਜ਼ਾਰ ਤਾਂ ਆਲਰੇਡੀ ਐਡੀਸ਼ਨਲ ਲਾਈਟਸ ਲੱਗੀਆਂ ਜੀ, ਉਹ ਇਹ ਉਹਨਾਂ ਤੋਂ ਅਲੱਗ ਹੈ ਜਾਂ ਉਹਨਾਂ ਦੇ ਵਿੱਚ ਹੀ ਹੈ?
ਨਹੀਂ, ਇਹ ਉਹਦੇ ਤੋਂ ਛੇ ਹਜ਼ਾਰ ਪਲੱਸ ਬਾਈ ਸੌ, ਬਿਆਸੀ ਸੌ ਲਾਈਟਾਂ ਇਹ ਇਕੱਤੀ ਮਾਰਚ ਤੱਕ ਲੱਗ ਰਹੀਆਂ, ਪਰ ਇਹ ਕੋਈ ਐਂਡ ਨਹੀਂ ਹੈ। ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ, it is a start. ਜਿੰਨੀਆਂ ਲਾਈਟਾਂ ਚਾਹੀਦੀਆਂ ਹੋਣਗੀਆਂ, ਉਨੀਆਂ ਲੱਗਣਗੀਆਂ ਸ਼ਹਿਰ 'ਚ। ਹਾਂਜੀ
ਇਹ ਤਾਂ ਸਰ, ਜਿਹੜੀਆਂ ਹੁਣ ਇੱਕ ਲੱਖ ਪੰਜ ਹਜ਼ਾਰ ਪਹਿਲਾਂ ਲੱਗ ਚੁੱਕੀ ਹੈ, ਉਹਦੇ ਤੇ ਵੀ toll free number add on ਕਰਾਓਗੇ?
ਹਾਂਜੀ ਹਾਂਜੀ ਸਾਰਿਆਂ ਤੇ, ਉਹ ਸਾਰੇ ਸਟਰੀਟ ਲਾਈਟਾਂ ਤੇ ਉਹ ਟੋਲ ਫ੍ਰੀ ਨੰਬਰ ਹੈਗਾ।
ਸਾਰੇ ਤੇ?
ਹਾਂਜੀ
ਨੈਸ਼ਨਲ ਹਾਈਵੇ।
ਹਾਂਜੀ। ਅੱਛਾ, ਇੱਕ ਮੈਨੂੰ ਜੇ ਤੁਹਾਨੂੰ ਕਦੀ ਵੀ ਲੱਗਿਆ ਹੋਵੇ, ਕੁਛ ਤਾਂ ਕਾਰਪੋਰੇਸ਼ਨ ਦੇ ਅੰਡਰ ਆਉਂਦੀਆਂ, ਕੁਛ ਨੈਸ਼ਨਲ ਹਾਈਵੇ ਦੇ ਅੰਡਰ ਵੀ ਆਉਂਦੀਆਂ। ਉਹ ਵੀ ਮੇਰੀ ਪੀਡੀ ਨਾਲ ਗੱਲ ਹੋ ਗਈ ਹੈ, ਪ੍ਰਿਯੰਕਾ ਨਾਲ। ਉਹ ਜੇ ਉੱਥੇ ਵੀ ਕਿਸੇ ਨੂੰ ਲੱਗਦਾ ਵੀ ਇਹ ਲਾਈਟ ਨਹੀਂ ਚੱਲ ਰਹੀ ਹੈ, ਉਹਨਾਂ ਦਾ ਅਲੱਗ ਟੋਲ ਫ੍ਰੀ ਨੰਬਰ ਹੈਗਾ, ਉਹ ਹੈਗਾ ਇੱਕ ਜ਼ੀਰੋ ਤਿੰਨ ਤਿੰਨ। ਉਹ ਵੀ ਟੋਲ ਫ੍ਰੀ ਹੈ ਤੇ ਉੱਥੇ ਫੋਨ ਕਰਕੇ ਦੱਸਿਆ ਜਾ ਸਕਦਾ ਔਰ ਇਮੀਡੀਏਟਲੀ। ਵੈਸੇ ਉਹਨਾਂ ਨੇ ਮੈਨੂੰ ਕਨਫਰਮ ਕੀਤਾ ਕਿ ਸਾਡੀਆਂ ਬਹੁਤੀਆਂ ਲਾਈਟਾਂ ਹੈ ਨਹੀਂ ਜਿਹੜੀਆਂ ਨਹੀਂ ਜਲਦੀਆਂ, ਰੈਗੂਲਰਲੀ ਚੱਲ ਰਿਹਾ। ਪਰ ਇੱਕ ਲਾਈਟ ਇਸ ਤਰ੍ਹਾਂ ਦੀ ਚੀਜ਼ ਹੈ, ਸ਼ਹਿਰ ਵਿੱਚ ਜਲਣੀ ਚਾਹੀਦੀ, ਕੋਈ ਵੀ ਹਨੇਰੇ ਵਾਲਾ ਸਪੌਟ ਨਹੀਂ ਹੋਣਾ ਚਾਹੀਦਾ, ਕਿਉਂਕਿ ਨਾ ਕੋਈ ਇਹ ਹਰ ਚੀਜ਼ ਵਿੱਚ ਹੈਲਪ ਕਰਦੀ ਹੈ, ਐਕਸੀਡੈਂਟ ਘਟਦੇ ਆ, ਲਾਅ ਐਂਡ ਆਰਡਰ ਦੇ ਇੰਸੀਡੈਂਟ ਘੱਟ ਹੁੰਦੇ ਆ। ਸੋ ਇਹ ਅਸੀਂ ਲੁਧਿਆਣੇ ਲਈ ਇੱਕ ਸੇਫਟੀ ਮੈਯਰ ਸਮਝ ਲਓ ਜਾਂ ਮਤਲਬ ਕਿ ਜ਼ਰੂਰਤਮੰਦ ਮੈਯਰ ਸਮਝ ਲਓ, ਇਹ ਅਸੀਂ ਲਗਾ ਰਹੇ।
ਸਰ, ਹਾਲੇ ਤੱਕ ਵੈਸੇ ਕੋਈ ਸਪੌਟਸ ਆਇਡੈਂਟੀਫਾਈ ਕੀਤੇ ਨੇ ਕਿ ਨੰਬਰ ਆਫ ਸਪੌਟਸ ਕਿੰਨੇ ਨੇ ਜਿੱਥੇ ਲਾਈਟਾਂ ਲੱਗਣੀਆਂ ਨੇ?
ਦੇਖੋ, ਡਾਰਕ ਸਪੌਟਸ ਉਹਨਾਂ ਨੂੰ ਕਹਿੰਦੇ ਹੈਗੇ, ਕੋਈ ਤੇਰਾਂ ਹਜ਼ਾਰ ਦੋ ਸੌ ਹੈਗੇ ਆ ਸ਼ਹਿਰ ਵਿੱਚ, ਉਹ ਅਸੀਂ ਉਹ ਵੀ ਕਵਰ ਕਰ ਰਹੇ ਹਾਂ। ਪਰ ਉਸ ਤੋਂ ਇਲਾਵਾ ਵੀ ਜੇ ਕੋਈ ਹੈਗੇ ਆ, ਅਸੀਂ ਕਰਦੇ ਆ। ਪਰ ਇਹ ਤੇਰਾਂ ਹਜ਼ਾਰ ਦੋ ਸੌ ਜ਼ਰੂਰੀ ਨਹੀਂ ਸਾਰੇ ਮਿਊਨਿਸਪਲ ਕਾਰਪੋਰੇਸ਼ਨ ਨੇ ਕਰਨੇ, ਕੁਝ ਐਨ ਐਚ ਏ ਆਈ ਨੇ ਵੀ ਕਰਨੇ ਆ, ਕੁਝ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਅੰਡਰ ਵੀ ਆਉਂਦੇ ਆ। ਤੋ ਉਹ ਸਾਰੇ ਆਇਡੈਂਟੀਫਾਈ ਹੋ ਚੁੱਕੇ ਆ and most of them have been taken care of. ਇਹ ਕੋਈ ਪੁਰਾਣੀ ਸਟੱਡੀ ਹੋਈ ਸੀਗੀ, ਬਟ ਜੇ ਕੋਈ ਰਹਿ ਜਾਂਦਾ, ਕੋਈ ਕੁਛ ਹੈ, ਨਾਲ ਦੀ ਨਾਲ ਹੋਈ ਜਾਂਦਾ।
ਇੱਕ ਨਾ ਬਹੁਤ ਵੱਡਾ ਇਸ਼ੂ ਆ ਸਦਰਨ ਬਾਈਪਾਸ ਵਾਲਾ। ਇਹਦੇ 'ਚ ਨਾ ਪੀਡਬਲਿਊ ਕਦੀ ਕਾਰਪੋਰੇਸ਼ਨ ਦੇ ਜ਼ਿੰਮੇਵਾਰੀ ਛੱਡਦਾ ਤੇ ਕਾਰਪੋਰੇਸ਼ਨ ਕੋਲ ਪੀਡਬਲਿਊ ਦੇ ਕਦੇ ਸਾਡੀ ਹਿੱਸੇ ਦੇ ਨਾਲ ਦਾ ਵੀ ਅਸੀਂ ਲਾਈਟਾਂ ਦੇਵਾਂਗੇ, ਖੰਭੇ ਨਹੀਂ ਦੇਵਾਂਗੇ। ਇਹ ਵਾਲਾ ਇਸ਼ੂ ਦਾ ਰਾਤ ਨੂੰ ਹਨੇਰਾ ਬਹੁਤ ਪੈਂਦਾ, ਤੁਹਾਡੀ ਕਨਸਟੀਚੁਐਂਸੀ 'ਚ ਵੀ ਆਉਂਦਾ ਹੋਣਾ।
ਨਹੀਂ, ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਦੱਸਦਾ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਹਿੰਦਾ, ਤੁਸੀਂ ਮੇਰੀ ਕਨਸਟੀਚੁਐਂਸੀ ਤਾਂ ਕਹਿ ਦਿੱਤੀ ਨਾ ਹੁਣ ਆਪਣੀ।
ਤੁਹਾਡੀ ਵਾਲੀ ਗੱਲ ਨਹੀਂ ਸਾਰਾ ਤੁਸੀਂ।
ਅੱਛਾ, ਹਾਂ, ਤੁਸੀਂ ਹੁਣ ਹੋਰ ਕੀ ਪੁੱਛਿਆ? ਦੇਖੋ, ਗੱਲ ਸੁਣੋ, ਪੀਡਬਲਿਊਡੀ ਜਿਹੜੀ ਹੁੰਦੀ ਉਹ ਐਗਜ਼ੀਕਿਊਟਿਵ ਏਜੰਸੀ ਹੁੰਦੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਜੀ ਪੀਡਬਲਿਊਡੀ ਨੇ ਕਹਿਤਾ ਕਾਰਪੋਰੇਸ਼ਨ ਦਾ ਕੰਮ ਹੈ। ਕਾਰਪੋਰੇਸ਼ਨ ਨੇ ਵੀ ਜਦੋਂ ਕੰਮ ਕਰਨਾ ਹੁੰਦਾ ਨਾ, ਇਹ ਫੰਡਸ ਪੀਡਬਲਿਊਡੀ ਨੂੰ ਦੇ ਦਿੰਦੇ, ਉਹ ਲਗਾਉਂਦੇ ਆ। ਸੋ ਇਹ ਪੀਡਬਲਿਊਡੀ ਇਹ ਨਹੀਂ ਕਹਿ ਸਕਦੀ ਕਿ ਜੀ ਇਹ ਸਾਡਾ ਕੰਮ ਨਹੀਂ, ਕਾਰਪੋਰੇਸ਼ਨ ਦਾ ਕੰਮ ਹੈ। ਪੀਡਬਲਿਊਡੀ ਐਗਜ਼ੀਕਿਊਟਿਵ ਏਜੰਸੀ ਹੈ। ਜੇ ਉਹਨਾਂ ਨੂੰ ਪੀਡਬਲਿਊਡੀ ਨੂੰ ਕਿਤੋਂ ਨਾ ਕਿਤੋਂ ਤਾਂ ਪੈਸੇ ਮਿਲਣਗੇ, ਚਾਹੇ ਕਾਰਪੋਰੇਸ਼ਨ ਤੋਂ ਮਿਲਣ, ਚਾਹੇ ਮਤਲਬ ਕਿ ਲੁਧਿਆਣਾ ਇੰਪਰੂਵਮੈਂਟ ਟਰਸਟ ਤੋਂ ਮਿਲਣ, ਪੰਜਾਬ ਸਰਕਾਰ ਤੋਂ ਮਿਲਣ, ਕਿਤੋਂ ਵੀ ਮਿਲਣ, ਉਹਨਾਂ ਨੇ ਤਾਂ ਕੰਮ ਐਗਜ਼ੀਕਿਊਟ ਕਰਨਾ। ਸੋ ਜੇ ਉਹਨਾਂ ਕੋਲ ਟੈਂਡਰ ਲੱਗਿਆ ਹੋਏਗਾ, ਉਹਨਾਂ ਕੋਲ ਫੰਡਸ ਦਾ ਅਰੇਂਜਮੈਂਟ ਹੋਏਗਾ ਤੇ ਕੰਮ ਐਗਜ਼ੀਕਿਊਟ ਹੋ ਜਾਏਗਾ।
ਨਹੀਂ, ਉੱਥੇ ਇਸ਼ੂ ਇਹ ਫਸਿਆ ਹੋਇਆ, ਉਹ ਕਹਿੰਦੇ ਅਸੀਂ ਨਾ ਹੈਂਡਓਵਰ ਕਰ ਚੁੱਕੇ ਕਾਰਪੋਰੇਸ਼ਨ ਨੂੰ। ਕਾਰਪੋਰੇਸ਼ਨ ਵਾਲੇ ਕਹਿੰਦੇ ਜੀ।
ਨਹੀਂ ਨਹੀਂ, ਅੱਛਾ, ਹੈਂਡ ਓਵਰ ਕਰ ਚੁੱਕੇ ਤੇ ਲਾਈਟਾਂ ਦਾ ਇਸ਼ੂ ਹੈ।
ਹਾਂਜੀ ਹਾਂਜੀ।
ਉਹ ਤੁਸੀਂ ਦ- ਦ- ਦੱਸੋ, ਦੇਖੋ ਜੀ।
ਅਸੀਂ ਪ੍ਰਪੋਜ਼ਲ ਬਣਾ ਲਾਂਗੇ ਸਰ।
ਹਾਂ, ਨਹੀਂ ਨਹੀਂ, ਉਹ ਸਿਰਫ ਕਹਿੰਦੇ ਜਲਦੀਆਂ ਨਹੀਂ ਕਿ ਲਾਈਟਾਂ ਲੱਗੀਆਂ ਹੀ ਨਹੀਂ।
ਨੋ ਇਸ਼ੂ,
ਕਈ ਥਾਂ ਤੇ ਗੈਪ ਹੈਗੀ ਹੈ, ਖੰਭੇ ਤੱਕ ਵੀ ਗੈਪ ਹੈ।
ਇੱਕ ਇਹ ਦੇਖੋ ਜੀ, ਸਰਵੇ ਕਰਵਾ ਲਓ, ਇਹ ਇਮੀਡੀਏਟਲੀ ਸਰਵੇ ਕਰਵਾ ਕੇ ਕਰਵਾ ਲੈਂਦੇ ਜਿਹੜਾ ਤੁਸੀਂ ਏਰੀਆ ਕਹਿ ਰਹੇ ਹੋ, ਪਰ ਅਸੀਂ ਦੋ ਤਿੰਨ ਦਿਨਾਂ 'ਚ ਹੀ ਇਹਦੇ ਤੇ ਐਕਸ਼ਨ ਲੈ ਲਾਂਗੇ।
ਕਰ ਲੈਂਦੇ ਸਰ।
ਠੀਕ ਹੈ।
ਸਰ, ਇੱਕ ਜਿਹੜਾ ਸਿਕਿਉਰਿਟੀ ਨੂੰ ਲੈ ਕੇ ਕੀ ਹੈਗਾ, ਸਟਰੀਟ ਲਾਈਟਸ ਦੀ ਸਿਕਿਉਰਿਟੀ ਨੂੰ ਲੈ ਕੇ, because coffee theft cases ਇਹਦੇ ਕਾਫੀ ਰਿਪੋਰਟ ਹੁੰਦੇ ਨੇ ਕਿ ਸੌ ਦੋ ਸੌ ਲਾਈਟਾਂ ਜਿਹੜੀਆਂ ਉਹ ਚੋਰੀ ਹੋ ਜਾਂਦੀਆਂ ਨੇ।
ਖੰਭੇ ਲੈ ਗਏ ਜੀ ਚੱਕ ਕੇ।
ਹੂੰ।
ਹੈ ਜੀ ਕੋਈ ਇਹੋ ਜਿਹੀ ਰਿਪੋਰਟ?
ਸਰ, ਅਸੀਂ ਨਾ ਇੱਕ ਪ੍ਰਪੋਜ਼ਲ ਲੈ ਕੇ ਆ ਰਹੇ ਹਾਂ ਜਿਹੜਾ ਇੰਡੀਪੈਂਡੈਂਟ ਲਾਈਟ ਮੋਨੀਟਰਿੰਗ ਡਿਵਾਈਸ ਦਾ ਸਾਡੇ ਕੋਲ ਇੱਕ ਡਿਵਾਈਸ ਵਿੱਚ ਫਿੱਟ ਕਰ ਦਾਂਗੇ। We have already fitted some around thousand ਜਿਹੜੀ ਉਹ ਡਿਵਾਈਸ ਵਿੱਚ ਫਿੱਟ ਕੀਤੀ ਹੈ ਤਾਂ ਕਿ ਇੰਡੀਵਿਜੂਅਲ ਲਾਈਟ ਮੋਨੀਟਰਿੰਗ ਹੋ ਸਕੇ। ਜੇ ਇੰਡੀਵਿਜੂਅਲ ਲਾਈਟ ਤੇ ਕੁਝ ਨਾ ਕੁਝ ਇਹੋ ਜਿਹੀ ਸ਼ਰਾਰਤ ਹੁੰਦੀ, ਨਾਲ ਹੀ ਸਾਨੂੰ ਉਸੇ ਵੇਲੇ ਪਤਾ ਲੱਗ ਸਕੇ ਕਿ ਇਸ ਲਾਈਟ ਤੇ ਇਹੋ ਜਿਹਾ ਹਮਲਾ ਕੀਤਾ ਹੈ। So we are bringing upgradation ਹੋ ਰਹੀ ਟਾਟਾ ਪ੍ਰੋਜੈਕਟ।
ਠੀਕ।
ਨਹੀਂ, ਇਹਦੇ 'ਚ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ, ਜਦੋਂ ਟਾਟਾ ਨੂੰ ਲਾਂਚ ਕੀਤਾ ਸੀ ਨਾ, ਟਾਟਾ ਨੇ ਇਹ ਗੱਲ ਦੀ ਗਾਰੰਟੀ ਦਿੱਤੀ ਸੀ ਵੀ ਕਿੱਥੇ ਵੀ ਕੋਈ ਲਾਈਟ ਵੀ ਜੇ ਬੰਦ ਵੀ ਹੋਊਗੀ, ਸਾਡੇ ਕੋਲ ਪੁਆਇੰਟ ਦੀ ਲੋਕੇਸ਼ਨ ਆ ਜਾਏਗੀ, ਉਹ ਕਿੱਥੇ ਹੈਗਾ।
ਇੰਡੀਵਿਜੂਅਲ ਲਾਈਟ ਮੋਨੀਟਰਿੰਗ ਉਹੀ ਮੈਂ ਦੱਸਦਾ ਪਿਆ। ਪਹਿਲੋਂ ਸਾਰੀ ਪਹਿਲੋਂ ਸਾਰੀ ਲਾਈਟਸ ਅਸੀਂ ਜਿਹੜੀਆਂ ਸੀਗੀਆਂ, ਇੱਕ ਲੱਖ ਜਿਹੜੀ ਲਾਈਟਸ ਹੈਗੀਆਂ, ਉਹ ਸਾਰੀ ਰਿਪਲੇਸ ਕਰਤੀਆਂ।
ਫਿਰ ਉਹ ਉਹਦੇ ਇੱਕ ਲੱਖ ਤਾਂ ਹੈਗੀ ਹੈ ਨਾ ਤੁਹਾਡੇ।
ਉਸ ਤੋਂ ਬਾਅਦ ਨੌ ਹਜ਼ਾਰ, ਫਿਰ ਬਿਆਸੀ ਸੌ ਪ੍ਰੋਜੈਕਟ ਨਾਲ ਲਾਤਾ। Simultaneously individual light monitoring device ਜਿਹੜੇ ਹੈਗੇ ਆ, ਉਹ ਅਸੀਂ ਫਿੱਟ ਕਰ ਰਹੇ ਹਾਂ ਲਾਈਟ ਉੱਤੇ ਤਾਂ ਕਿ ਇੰਡੀਵਿਜੂਅਲ ਲਾਈਟ ਮੋਨੀਟਰ ਹੋ ਸਕੇ।
ਹਲੇ ਹਲੇ ਤੱਕ ਕੁਝ ਕਰ ਚੁੱਕੇ ਹੋ ਕਿ ਹਲੇ?
ਬਾਈ ਸੌ ਬਾਈ ਸੌ ਮੈਂ ਕਰ ਸਕੇ ਕਰ ਚੁੱਕੇ ਹਾਂ।
ਓਕੇ, ਤੇ ਉਹਦੇ ਵਿੱਚ ਮਤਲਬ ਆਂਦਾ ਹੈ, ਮਤਲਬ it's working like?
ਉਹ ਇੰਡੀਵਿਜੂਅਲ ਲਾਈਟ ਜਿਹੜੀ ਚੱਲ ਰਹੀ ਹੈ, ਕਿੰਨੀ ਚੱਲ ਰਹੀ ਹੈ, ਕਿੱਦਾਂ ਚੱਲ ਰਹੀ ਹੈ, ਉਹ ਪਤਾ ਲੱਗਦਾ।
ਇੱਕ ਹੀ ਦਿਨੇ ਹੀ ਚੱਲਦੀਆਂ ਹੁੰਦੀਆਂ, ਰਾਤ ਨੂੰ ਚੱਲਦੀਆਂ ਨਹੀਂ ਹੈਗੀਆਂ।
ਨਹੀਂ, ਇਹ ਨਹੀਂ ਹੋ ਸਕਦਾ। ਮੈਂ ਤਾਂ ਕਹਿੰਦਾ ਦੱਸੋ, ਜੇ ਦਿਨੇ ਚੱਲੂ ਤਾਂ ਰਾਤ ਨੂੰ ਤਾਂ ਚੱਲੂ, ਇਹ ਕਿਹੜਾ ਸੋਲਰ ਨਾਲ ਚੱਲ ਰਿਹਾ?
ਇਹ ਜਿਹੜਾ
ਉਹ ਸਰ, ਉਹ ਖਤਮ ਹੋ ਜਾਂਦੀ।
ਨਹੀਂ ਨਹੀਂ ਨਹੀਂ,
ਚਲੋ, ਚੈਕਿੰਗ ਹੋ ਰਹੀ ਹੈ ਲਾਈਟਸ ਦੀ।
ਇਹ ਨਾ ਜੇ ਤੁਹਾਨੂੰ ਕਿਤੇ ਵੀ ਕੰਪਲੇਂਟ ਹੈਗੀ ਹੈ, ਦੇਖੋ ਤੁਸੀਂ ਤਾਂ ਇੰਨਾ ਘੁੰਮਦੇ ਹੋ, ਤੁਸੀਂ ਪ੍ਰੈਸ ਹੋ, you are eyes and ears of public and everyone, ਤੇ ਇਹ ਤੁਸੀਂ ਸਾਨੂੰ ਜ਼ਰੂਰ ਦੱਸੋ ਤੇ ਉਹ ਉਹਦੇ ਤੇ ਕਰੈਕਟਿਵ ਐਕਸ਼ਨ ਲਿੱਤਾ ਜਾਏਗਾ।
ਸਰ, ਕੋਈ ਟਾਈਮ ਬਾਉਂਡ ਵੀ ਹੈ ਕੰਪਲੇਂਟ ਵਾਸਤੇ ਜਾਂ ਨਵੇਂ ਲਵਾਉਣ ਵਾਸਤੇ, ਟੋਲ ਫ੍ਰੀ ਕਾਲ ਕਰਨ ਤੋਂ ਬਾਅਦ?
ਨਹੀਂ, ਅਠਤਾਲੀ ਆਵਰਸ ਵਿੱਚ ਉਹ ਲਾਈਟ ਠੀਕ ਹੋਏਗੀ।
ਕੰਪਲੇਂਟ ਤੇ ਨਵੇਂ ਲੱਗਣ ਵਾਸਤੇ, ਕੋਈ ਨਵਾਂ ਲੱਗਣ ਵਾਸਤੇ?
ਹਾਂਜੀ, ਨਵਾਂ ਦੇਖੋ ਜੀ, we will try immediately as long as it is is in stock.
ਘੰਟੇ ਸੱਤ।
ਹਫਤਾ ਹਫਤਾ ਕੁ ਲਗਾ ਲਓ, ਕਿਉਂਕਿ ਨਵੀਂ ਲੱਗਣ ਵਾਸਤੇ ਟਾਈਮ ਤਾਂ ਲੱਗਦਾ ਹੀ ਹੈ ਨਾ, ਕੋਈ ਉਹਦੀ ਫਾਊਂਡੇਸ਼ਨ ਬਣਾਉਣੀ ਕੋ ਕੁਝ, but we will try to fit, but as long as it is required and as as long as it is within the norms, ਕਿ let us ਸੇ ਆਪਾਂ ਇੱਕ ਡਿਸਟੈਂਸ ਰੱਖਣਾ ਦੋ ਲਾਈਟਾਂ ਦੇ ਵਿੱਚ, ਜੇ ਉਹਦੇ ਵਿੱਚ ਕੋਈ ਕਵੇ ਦੋ ਲੱਗਣੀਆਂ, ਉਹ ਤਾਂ ਨਹੀਂ, ਬਟ ਜੇ ਲੋੜ ਲੱਗੇਗੀ ਕਿ ਵਾਕਈ ਲੱਗਣ ਵਾਲੀਆਂ, ਅਸੀਂ ਜਲਦੀ ਤੋਂ ਜਲਦੀ ਲੱਗ ਔਰ ਪਹਿਲਾਂ ਲੋੜ ਵਾਲੀਆਂ ਲਾਈਟਾਂ ਲਗਾਵਾਂਗੇ ਜਿੱਥੇ ਲੋੜ ਹੈਗੀ।
Thank you sir. Thank you sir.
Thank you ਜੀ।